ਤੇ ਲਓ ਜੀ, ਅੱਜ ਮਿਸਤਰੀਆਂ ਨੇ ਆਹ ਕੰਮ ਕੀਤਾ, ਇੱਟਾਂ ਉੱਟਾਂ ਰੱਖਤੀਆਂ ਨੇ। ਬਾਕੀ ਹੁਣ ਦੇਖੋ ਸਵੇਰੇ ਕੀ ਕੰਮ ਕਰਦੇ ਨੇ। ਅੱਜ ਉਹਨਾਂ ਸਾਰੀਆਂ ਇੱਟਾਂ ਰੱਖ ਲਈਆਂ ਜਿਹੜੀ ਸਵੇਰੇ। ਤੇ ਕਮੈਂਟ ਆ ਰਹੇ ਸੀ ਭੈਣਾਂ ਦੇ ਕਿ ਉਹ ਥੱਲੇ ਉਹ ਨਾ ਪਵਾਓ, ਉਹਦੇ ਨਾਲ ਸਲਾਬ ਨਹੀਂ ਆਉਂਦੀ। ਹੈਂ, ਬਾਕੀ ਤੁਹਾਨੂੰ ਸਾਰੀ ਜਾਣਕਾਰੀ ਅਵਤਾਰ ਦੇਣਗੇ। ਜਿਹੜਾ ਤੁਸੀਂ ਕਹਿੰਦੇ ਪਤਾ ਨਹੀਂ ਗੱਟਾ ਗੁੱਟਾ ਕੀ ਪਾਣਾ, ਆਰ ਸੀ ਸੀ ਪਾਣੀ ਕਹਿੰਦੇ, ਬਾਕੀ ਅਵਤਾਰ ਦੱਸਣਗੇ, ਮੈਨੂੰ ਕੁਛ ਨਹੀਂ ਪਤਾ। ਮੈਂ ਤੁਹਾਨੂੰ ਆਹ ਦਿਖਾ ਦਿੰਨੀ ਆ ਕਿ ਆਹ ਕੁਛ ਅੱਜ ਸੈਟਿੰਗ ਕਰ ਗਏ ਨੇ ਉਹ। ਤੇ ਬਾਕੀ ਹੁਣ ਦੇਖਦੇ ਆ ਸਵੇਰੇ, ਤੁਸੀਂ ਵਲੌਗਾਂ 'ਚ ਬਣੇ ਰਹੋ, ਕਿਵੇਂ ਚੱਲਦਾ ਕੰਮ, ਕੀ ਹੁੰਦਾ ਕੀ ਨਹੀਂ, ਫਿਰ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਰੇਤੇ ਉੱਤੇ ਤਾਂ ਪਾਣੀ ਛਿੜਕਣਾ, ਜੇ ਆ ਗਈ ਹਨੇਰੀ ਤੇ ਇਹਨੇ ਜਾਣਾ ਸਾਰਾ ਉੱਡ ਪੁੱਡ। ਤੇ ਬਜਰੀ ਇੰਨੀ ਕੁ ਹਜੇ ਮੰਗਾਈ ਏ, ਇੱਟਾਂ ਇੰਨੀਆਂ ਕੁ ਨੇ। ਬਾਕੀ ਉਹਨਾਂ ਨੇ ਨਾਲ ਨਾਲ ਸਾਰਾ ਸੈਟਿੰਗ ਕਰ ਲਈ ਏ। ਇਹ ਇੱਥੋਂ ਤੱਕ ਹੀ ਇਹਨਾਂ ਨੇ ਕੀਤਾ ਕੰਮ ਖਰਾਬ ਕਰਤਾ। ਬਾਕੀ ਚਲੋ ਜੀ, ਦੇਖਦੇ ਹਾਂ ਸਵੇਰੇ ਕੀ ਕਰਦੇ ਨੇ ਇਹ। ਤੇ ਲਓ ਜੀ, ਇੱਧਰ ਸਵੇਰ ਦੀ ਤਿਆਰੀ ਕਰਤੀ ਉਹਨਾਂ ਨੇ। ਆਹ ਬੰਨ ਤੇ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਬੀਮ ਬੂਮ ਜੇ। ਬਾਕੀ ਸਵੇਰੇ ਦੱਸਣਗੇ ਕੀ ਕੀ ਚੱਲ ਚੱਲਣਾ, ਮੈਨੂੰ ਤਾਂ ਪਤਾ ਨਹੀਂ, ਅਵਤਾਰ ਹੀ ਦੱਸਣਗੇ ਤੁਹਾਨੂੰ ਅੱਜ, ਸਾਰੀ ਨੌਲੇਜ ਦੇਣਗੇ ਆ ਕੇ ਆਫਿਸ ਚੋਂ। ਹਜੇ ਆਏ ਨਹੀਂ ਹੈਗੇ। ਤੇ ਆਹ ਸਾਰੀ ਤਿਆਰੀ ਕਰ ਗਏ ਨੇ, ਬਾਕੀ ਹੁਣ ਦੇਖਦੇ ਆ। ਤੇ ਸੀਮਟ ਅਸੀਂ ਅੰਦਰ ਸਟਾ ਲਿਆ ਕਿਉਂਕਿ ਮੀਂਹ ਮੂੰਹ ਨਾ ਆ ਜੇ, ਸੀਮਟ ਅੰਦਰ ਹੀ ਠੀਕ ਹੈ। ਥੱਲੇ ਆ ਜਾਓ ਪੁੱਤ, ਆ ਜਾ ਮੇਰੇ ਪੁੱਤ, ਆ ਜਾ ਥੱਲੇ, ਆ ਜਾ, ਪਿੱਛੇ ਚੱਲੀਏ ਫਤਿਹ, ਆ ਜਾ ਪਿੱਛੇ ਚੱਲੀਏ, ਸਾਈਡ ਤੇ ਚੱਲੀਏ, ਆ ਜਾਓ। ਹਾਂ ਉੱਥੇ, ਹਾਂ ਖੇਤਾਂ 'ਚ ਆ ਜਾਓ।
ਇੱਕ ਮਿੰਟ ਆ।
ਫਤਿਹ ਨੂੰ ਆਪਣੇ ਸਾਈਕਲ ਦਾ ਲਾਲਚ ਆ, ਕਹਿੰਦਾ ਮੇਰੇ ਨਾਲ ਚੱਲੋ, ਮੈਂ ਸਾਈਕਲ ਚਲਾਣਾ। ਫਤਿਹ, ਮੈਂ ਫਤਿਹ ਨੂੰ ਫਤਿਹ ਨੂੰ ਮੈਂ ਕਿਹਾ ਚੀਜ਼ੀ ਲੈ ਕੇ ਦਊਂਗੀ, ਫਤਿਹ ਕਹਿੰਦਾ ਹਾਂ।
ਉਹਨਾਂ ਦੇ ਥੁੱਤਰ।
ਫਤਿਹ ਇੱਥੇ ਤਾਂ ਬੈਠੇ ਨਹੀਂ ਜਾਣਾ ਯਾਰ। ਹੈਂ ਯਾਰ, ਇੱਥੇ ਬਹਿ ਜਾਣਾ, ਹਵਾ ਸੋਹਣੀ ਚੱਲ ਰਹੀ। ਜੇ ਇੱਥੇ ਘਰ ਪੈ ਗਿਆ ਫਤਿਹ ਫੇਰ। ਤੇ ਇੱਕ ਭੈਣ ਸਾਡੇ ਪੁੱਛ ਰਹੇ ਹਨ ਕਿ ਆਹ ਖਿੜਕੀਆਂ ਬੰਦ ਹੋ ਗਈਆਂ ਤੇ ਵੈਂਟੀਲੇਸ਼ਨ ਨਹੀਂ ਹੋਣੀ ਉਧਰਲੇ ਘਰ ਨੂੰ। ਉਧਰਲਾ ਘਰ ਵੀ ਜੀ ਆਪਾਂ ਨੇ ਢਾਹ ਦੇਣਾ, ਉਹ ਵੀ ਸਾਰਾ ਵਿੱਚ ਰਲਾ ਲੈਣਾ ਇਕੱਠਾ ਹੀ, ਵੈਂਟੀਲੇਸ਼ਨ ਫਿਰ ਇਹਦੀ ਕੱਢਾਂਗੇ ਬਾਹਰ, ਖਿੜਕੀਆਂ ਐਵੇਂ ਕੱਢ ਦਾਂਗੇ। ਤੇ ਇਹ ਵੀ ਸਾਰਾ ਕਿਉਂਕਿ ਹੈ ਵੀਡੀਓ ਪਹਿਲਾਂ ਬੰਦ ਸੀ ਸੱਚੀ।
ਖੜ ਜਾ, ਓਏ ਬੰਦ ਹੈ, ਬੰਦ ਹੈ, ਬੰਦ ਹੈ। ਚਲੋ ਚਲੋ ਚਲੋ। ਹੂੰ ਹੂੰ ਮਜ਼ਾਕ ਕਰਦਾ, ਚਲੋ।
ਤੇ ਇੱਕ ਭੈਣ ਕਹਿੰਦੇ ਹਨ ਕਿ ਆਹ ਜਿਹੜੀ ਖਿੜਕੀਆਂ ਨੇ ਤੇ ਇਹ ਬੰਦ ਹੋ ਗਈਆਂ ਤੇ ਵੈਂਟੀਲੇਸ਼ਨ ਨਹੀਂ ਹੋਣੀ ਉਧਰ।
ਗਾਇਸ, ਆ ਦੇਖੋ ਮੈਂ ਸੀਮਟ।
ਉਹ ਮੇਰੀ ਗੱਲ ਕਰਾ ਇੱਧਰ। ਤੇ ਵੈਂਟੀਲੇਸ਼ਨ ਨਹੀਂ ਜੀ, ਇਹੋ ਜਿਹੀ ਨਹੀਂ, ਇਹ ਵੀ ਘਰ ਆਪਾਂ ਨੀਵਾਂ ਹੋ ਗਿਆ, ਇਹ ਵੀ ਘਰ ਆਪਾਂ ਥੋੜੇ ਟਾਈਮ ਨੂੰ ਥੋੜਾ ਜਿਹਾ ਕਰਨਾ, ਇਹਦੀ ਵੀ ਰੈਨੋਵੇਸ਼ਨ, ਉੱਚਾ ਚੱਕਣਾ ਤੇ ਵਿੰਡੋ ਵਿੰਡੋ ਸਾਰੀਆਂ।
ਹਾਂ ਹਾਂ, ਉੱਤੇ ਚੁੱਚਾ ਕਿੱਦਾਂ ਚੱਕਣਗੇ?
ਹਾਂ, ਉੱਚਾ ਐਵੇਂ ਆ, ਲੈਂਟਰ ਚੱਕ ਕੇ ਪਿੱਛੇ ਲੈ, ਹਾਂ ਲੈ ਜਾਂਗੇ ਤੇ ਉਹ ਫਿਰ ਵਿੰਡੋ ਅਸੀਂ ਪਿੱਛੇ ਕੱਢ ਲਾਂਗੇ।
ਸਾਰਾ ਤੋੜ ਕੇ ਫਿਰ ਉੱਤੇ ਚੱਕ ਲੈਣਗੇ।
ਬਾਕੀ ਦੇਖਦੇ ਆ ਕੀ ਬਣਦਾ। ਬਸ ਦਿਮਾਗ ਤੇ ਬੜੀ ਟੈਨਸ਼ਨ ਜੀ ਬਣੀ ਹੋਈ ਹੈ, ਪਤਾ ਨਹੀਂ ਕਿਉਂ ਟੈਨਸ਼ਨ ਜੀ ਬਣੀ ਪਈ ਹੈ ਕਿ ਸਾਰਾ ਕੁਝ ਠੀਕ
ਬੋਝ ਹੋਇਆ ਪਿਆ। ਚਲੋ ਬਸ ਕਰੋ ਹੁਣ।
ਹੁਣ ਬਸ ਕਰੋ।
ਸੁੱਖ ਹੰਡਾਉਣਾ ਹੋਏ ਹਨਾ। ਸਾਰੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਨੇ, ਕੈਮਰਾ ਸਿੱਧਾ ਰੱਖੋ। ਤੇ ਸਾਰਿਆਂ ਦਾ ਬਹੁਤ ਬਹੁਤ thank you, ਤੁਸੀਂ ਇੰਨਾ ਪਿਆਰ ਕਰਦੇ ਹੋ, ਇੰਨਾ ਵਧੀਆ ਲੱਗਦਾ ਸਾਨੂੰ, ਤੁਸੀਂ ਇੰਨੇ ਕਮੈਂਟ ਕਰਦੇ ਹੋ, ਸਾਨੂੰ ਸਲਾਹਾਂ ਦਿੰਦੇ ਹੋ। ਬਾਕੀ ਕੁਝ ਭੈਣ ਭਰਾਵਾਂ ਨੇ ਪੁੱਛਿਆ ਸੀ ਕਿ ਸਾਰਾ ਦੱਸਿਓ ਕਿੰਨੀ ਜਗ੍ਹਾ ਹੈ, ਉਹ ਅਵਤਾਰ ਦੱਸਣਗੇ ਤੁਹਾਨੂੰ, ਠੀਕ ਹੈ ਜੀ। ਤੇ ਲਓ ਜੀ, ਤੁਸੀਂ ਕਮੈਂਟ ਕਰ ਰਹੇ ਸੀ ਹਨਾ, ਤੇ ਮੈਂ ਤੁਹਾਨੂੰ ਕਿਹਾ ਸੀ ਅਵਤਾਰ ਆਉਣਗੇ ਤੇ ਉਹ ਰਿਪਲਾਈ ਕਰਨਗੇ। ਮੈਨੂੰ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਤੇ ਮੈਂ ਤੁਹਾਨੂੰ ਇਹਨਾਂ ਨੂੰ ਦੱਸਦੀ ਹਾਂ ਤੇ ਇਹ ਤੁਹਾਡਾ ਰਿਪਲਾਈ ਜ਼ਰੂਰ ਕਰਨਗੇ। ਮਹਿਕ ਚਾਹਲ ਆਈਡੀ ਉਹਨਾਂ ਦੀ, ਤੇ ਉਹਨਾਂ ਦਾ ਕਮੈਂਟ ਆਇਆ ਸੀ, ਹੈਲੋ ਦੀਦੀ, ਨੀਂਹ ਵਿੱਚ ਰੋੜੀ ਨਾ ਪਾਇਓ, ਤੁਸੀਂ ਨੀਂਹ ਵਿੱਚ ਗਟਕਾ ਪੱਥਰ ਪਾਇਓ ਕਿ ਸਲਾਬ ਨਹੀਂ ਆਊਗੀ, ਨਾਲੇ ਨੀਂਹ ਤੇ ਬੀਮ ਉੱਤੇ ਪੱਥਰ ਦੀ ਪਲੇਟ ਲਾਇਓ। ਸਲਾਹ ਵਾਸਤੇ ਅਸੀਂ ਤੁਹਾਡੇ ਸਾਰੇ ਵਲੌਗ ਦੇਖਦੇ ਹਾਂ, ਤੁਹਾਡੇ ਵੱਲ ਦੇਖ ਕੇ ਅਸੀਂ ਵੀ ਆਪਣਾ ਘਰ ਬਣਾਉਣਾ। ਤੇ ਇਹਦੇ ਬਾਰੇ ਹੁਣ ਤੁਹਾਨੂੰ ਅਵਤਾਰ ਦੱਸਣਗੇ ਕਿ ਕੀ ਕੀ ਨੀਹਾਂ 'ਚ ਪੈ ਰਿਹਾ।
ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਕਿ ਗਟਕਾ ਪਾਉਣਾ ਜ਼ਰੂਰੀ ਹੈ ਤਾਂ ਕਿ ਸੇਮ ਨਾ ਆਵੇ, ਪਰ ਸਾਡਾ ਕਨਸੈਪਟ ਕੁਝ ਹੋਰ ਹੈ। ਇੱਥੇ ਅਸੀਂ ਨਾ ਇਹ 'ਤੇ ਰੋੜੀ ਤਾਂ ਪਵਾਈ ਹੈ ਕਿਉਂਕਿ ਉੱਪਰ ਤੱਕ ਨਾ ਤਿੰਨ ਫੁੱਟ ਉੱਪਰ ਤੱਕ ਅਸੀਂ ਪੂਰਾ ਜਿਹੜਾ ਆਰ ਸੀ ਸੀ ਉਹ ਹੈ ਨਾ ਆਪਣੀ ਕੰਧ ਖੜੀ ਕਰਾਂਗੇ, ਵੀ ਉੱਧਰੋਂ ਜਿਹੜੇ ਜਦੋਂ ਜੀਰੀ ਲੱਗੂਗੀ ਪਰਲੇ ਪਾਸੇ ਤਾਂ ਉਹਨੂੰ ਕੋਈ ਸੇਮ ਨਾ ਆਵੇ, ਕੱਲ੍ਹ ਨੂੰ ਉਹਨੂੰ ਕੋਈ ਪ੍ਰੋਬਲਮ ਨਾ ਆਵੇ।
ਹਾਂ,
ਤਾਂ ਉਹ ਸਭ ਜਿਹੜਾ ਗਟਕੇ ਵਾਲਾ ਕੰਮ ਆ, ਉਹ ਆਰ ਸੀ ਸੀ ਜਿਹੜੀ ਕੰਧ ਹੈ ਨਾ ਉਹਨੇ ਕਰਦੇ ਹਾਂ। ਤਿੰਨ ਫੁੱਟ ਤੱਕ ਆਪਾਂ ਆਰ ਸੀ ਸੀ ਕੰਧ ਹੀ ਰੱਖਾਂਗੇ, ਯਾਨੀ ਕਿ ਐਡੀ ਐਡੀ ਕੰਧ ਜਿਹੜੀ ਹੈ, ਇੰਨੀ ਇੰਨੀ ਕੰਧ ਆਰ ਸੀ ਸੀ ਵਾਲੀ ਹੋਊਗੀ।
ਬਾਕੀ ਆਰ ਸੀ ਸੀ ਦਾ ਮਤਲਬ ਕੀ ਮੈਨੂੰ ਵੀ ਨਹੀਂ ਪਤਾ, ਤੇ ਉਧਰ ਵੀ ਦੱਸ ਦਿਓ, ਕਈ ਸਾਡੇ ਭੈਣ ਭਰਾਵਾਂ ਨੂੰ ਨਹੀਂ ਪਤਾ।
ਆਰ ਸੀ ਸੀ ਉਹ ਰੇਤਾ ਬਜਰੀ ਉਹ ਸਾਰਾ ਕੁਝ ਕੰਕਰੀਟ ਮਿਲਾ ਕੇ, ਇੱਟਾਂ ਨਹੀਂ ਹੋਣਗੀਆਂ, ਸਿਰਫ ਉਹੀ ਹੋਣਾ, ਬਜਰੀ ਬੁਜਰੀ ਨਾਲ ਬਣਾਇਆ ਹੋਣਾ, ਜਿਵੇਂ ਲੈਂਟਰ ਪਾਉਂਦੇ ਆਪਾਂ, ਐਂ ਕੰਧ ਖੜੀ ਹੋ ਜੂਗੀ।
ਠੀਕ ਹੈ, ਅੱਛਾ। ਤੇ ਇਹ ਚੀਜ਼ ਇਧਰੋਂ ਮਿਸਤਰੀਆਂ ਨੇ ਵੀ ਸਾਨੂੰ ਸਲਾਹ ਦਿੱਤੀ ਸੀ ਕਿਉਂਕਿ ਪੈਲੀ ਕਿਸੇ ਹੋਰ ਦੀ ਹੈ, ਠੀਕ ਹੈ, ਜੇ ਆਪਣੀ ਹੁੰਦੀ ਫਿਰ ਤਾਂ ਕੋਈ ਗੱਲ ਨਹੀਂ ਸੀ, ਫਿਰ ਅਗਲੇ ਦੀ ਹਨਾ ਜੀਰੀ ਵੀ ਲੱਗਦੀ, ਕਣਕ ਵੀ ਉਧਰੋਂ, ਕਿ ਸਾਨੂੰ ਵੀ ਅਸੀਂ ਵੀ ਉਹਨਾਂ ਨੂੰ ਇਹੀ ਕਿਹਾ ਸੀ ਕਿ ਕਣਕ ਦਾ ਨਹੀਂ ਜੀਰੀ ਦਾ ਜ਼ਿਆਦਾ ਹੁੰਦਾ।
ਕਣਕ ਦਾ ਤਾਂ ਕੋਈ ਇੰਨਾ ਔਖਾ ਨਹੀਂ ਹੈਗਾ
ਅਸੀਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਸਲਾਬ ਨਾ ਆਵੇ, ਤੇ ਉਹਨਾਂ ਨੇ ਫਿਰ ਸਾਨੂੰ ਇਹ ਸਲਾਹ ਦਿੱਤੀ ਸੀ ਜਿਹੜੀ ਅਵਤਾਰ ਕਹਿ ਰਹੇ ਨੇ ਆਰ ਸੀ ਸੀ ਪਾਉਣ ਦੀ। ਤੇ ਇੱਕ
ਵੀ ਪਰਲੀ ਜਿਹੜੀ ਕੰਧ ਹੈ ਨਾ ਉਹ ਸਾਰੀ ਆਪਾਂ ਉਹ ਕਰ ਦਾਂਗੇ, ਆਰ ਸੀ ਸੀ ਕਰ ਦਾਂਗੇ ਤਾਂ ਕਿ ਸਲਾਬ ਨਾ ਆਵੇ।
ਹਾਂ,
ਪਰ ਤਾਂ ਫਿਰ ਸਲਾਬ ਕਰਕੇ ਫਿਰ ਕਾਫੀ ਹੋ ਗਿਆ ਬਾਅਦ।
ਬਾਕੀ ਪਤਾ ਨਹੀਂ ਸਲਾਬ ਦਾ ਪਤਾ ਨਹੀਂ ਆ। ਹੁਣ ਸਾਡਾ ਘਰ ਹੈ ਤੇ ਇਹਦੇ 'ਚ ਕਿਤੇ ਵੀ ਨਹੀਂ, ਇਹਦੇ ਸਾਡੇ ਡਰਾਇੰਗ ਰੂਮ ਸਾਰੇ ਸਲਾਬ ਆਈ ਹੋਈ ਏ, ਇੱਕ ਇੱਧਰ ਕੰਧਾਂ 'ਚ ਬੈੱਡਰੂਮਾਂ 'ਚ ਆਈ ਹੋਈ, ਇੱਧਰ ਨਾਲੇ ਕੋਈ ਟੂਟੀ ਦਾ ਪੁਆਇੰਟ ਨਹੀਂ ਹੈਗਾ ਫਿਰ ਵੀ।
ਹੂੰ
ਤੇ ਇੱਕ ਰਣਜੀਤ ਕੌਰ ਨੇ, ਉਹਨਾਂ ਨੇ ਵੀ ਕਿਹਾ, ਕਹਿੰਦੇ ਕਿ ਚੌੜੀ ਨੀਂਹ ਬਣਾਇਓ, ਕਹਿੰਦੇ ਸਲਾਬ ਨਾ ਆਵੇ। ਤੇ thank you so much, ਤੁਸੀਂ ਸਾਨੂੰ ਇੰਨੇ ਪਿਆਰੇ ਕਮੈਂਟ ਕਰ ਰਹੇ ਹੋ, ਬੜਾ ਵਧੀਆ ਲੱਗਦਾ। ਤੁਸੀਂ ਸਾਡੇ ਨਾਲ ਹੋ, ਸਾਨੂੰ ਐਂ ਲੱਗਦਾ ਕਿ ਸਾਡੇ ਭੈਣ ਭਰਾ ਸਾਡੇ ਨਾਲ ਨੇ ਤੇ ਬੜਾ ਵਧੀਆ ਲੱਗਦਾ। ਇੱਕ ਆ ਇੱਕ ਕਮੈਂਟ ਆਇਆ ਸੀ ਗੁਰਜੀਤ ਸਿੱਧੂ ਤੋਂ, ਤੁਸੀਂ ਕੰਧ ਪੂਰੀ ਬਣਾਇਓ, ਪੰਜ ਨਾ ਛੱਡੋ। ਪੰਜ ਨਾ ਛੱਡੋ ਕੀ ਮਤਲਬ?
ਤੁਸੀਂ ਕੰਧ ਪੂਰੀ ਬਣਾਇਓ, ਪੰਜ ਨਾ ਛੱਡੋ।
ਹਾਂ, ਇਹ ਸਮਝ ਦਾ।
ਪੰਜ ਇੰਚ ਨਾ ਕਹਿੰਦੇ ਹੁਣ, ਪਤਾ ਨਹੀਂ ਪੰਜ ਨਾ ਛੱਡੋ, ਮਤਲਬ ਕਿ ਮੈਨੂੰ ਸਮਝ ਨਹੀਂ ਆਇਆ, ਪਰ ਨੌ ਇੰਚੀ ਕੰਧ ਬਣੂਗੀ ਹਾਲੇ ਤਾਂ।
ਹਾਂ
ਕਮੈਂਟ ਫੇਰ ਕਰ, ਫੇਰ ਕਰਿਓ ਨਾ, ਫੇਰ ਪੂਰਾ ਐਕਸਪਲੇਨ ਕਰ।
ਹਾਂ,
ਹਾਂ, ਕਮੈਂਟ ਚੰਗੀ ਤਰ੍ਹਾਂ ਕਰਕੇ ਦੱਸਿਓ ਕਿ ਤੁਸੀਂ ਕੀ ਪੁੱਛਣਾ ਚਾਹੁੰਦੇ ਸੀ ਤੇ ਅਸੀਂ ਜ਼ਰੂਰ ਰਿਪਲਾਈ ਕਰਾਂਗੇ। ਨਾਲ ਨਾਲ ਤੁਹਾਨੂੰ ਰਿਪਲਾਈ ਵੀ ਦਿੰਦੇ ਰਵਾਂਗੇ ਤੇ ਨਾਲ ਨਾਲ ਤੁਹਾਨੂੰ ਦੱਸਦੇ ਰਵਾਂਗੇ। ਤੇ ਇੱਕ ਆ ਸੀ ਐਟ the rate user ਤੋਂ ਆਈਡੀ ਤੋਂ ਆਇਆ ਸੀ ਇੱਕੀ ਗੁਣਾ ਪਚੱਤਰ।
ਹੂੰ Is good enough, ਵੀ ਵਾਧੂ ਹੈ ਸਾਨੂੰ, ਛੋਟੀ ਜਿਹੀ ਪਰਿਵਾਰ ਨੂੰ ਬਹੁਤ ਹੈ।
ਹਾਂ, ਵਾਧੂ ਹੈ। ਹਾਂ, ਤੇ ਬਾਕੀ ਕੁਝ ਕਮੈਂਟ ਇਹ ਆ ਰਹੇ ਹਨ, ਦੀਦੀ ਤੁਸੀਂ ਅੱਡ ਹੋ ਰਹੇ ਹੋ।
ਹਾਂ,
ਅੱਡ ਵਾਲੀ ਕੋਈ ਗੱਲ ਨਹੀਂ ਜੀ, ਸਾਰੇ ਇਕੱਠੇ ਹੀ ਆ, ਕੋਈ ਨਹੀਂ, ਕਿਉਂਕਿ ਅਸੀਂ ਇਹ ਵੀ ਹੁਣ ਘਰ ਜਿਹੜਾ ਇਹ ਵੀ ਰੈਨੋਵੇਸ਼ਨ ਕਰਨਾ, ਇਹਨੂੰ ਵੀ ਆਪਾਂ ਦੁਬਾਰਾ ਸਾਰਾ ਕੁਝ ਤੋੜ ਫੋੜ ਹੋਣੀ ਸਭ ਨੇ, ਮੈਨੂੰ ਲੱਗਦਾ ਫੇਰ ਅਸੀਂ ਹੋਰ ਪਿੱਛੇ ਆ ਜਾਣਾ ਅੱਗੋਂ ਛੱਡ ਕੇ।
ਇਹ ਨਹੀਂ ਪਤਾ ਵੀ ਸਾਰੇ ਜਦੋਂ ਤੋੜ ਫੋੜ ਹੋ ਗਏ ਇੱਧਰ ਆ ਜਾਣ ਸਾਰੇ ਰਹਿਣ ਵਾਸਤੇ।
ਹਾਂ, ਉਹੀ ਹੈ ਨਾ। ਤੇ ਆਪਣੇ ਰੀਨਾ ਕਲਸੀ ਦੀ ਦਾ ਕਮੈਂਟ ਸੀ, ਦੀਦੀ ਨਾਲ ਹੀ ਖੇਤਾਂ ਵਿੱਚੋਂ ਕਹਿੰਦੇ ਪੰਜ ਫੁੱਟ ਹੋਰ ਫਰੰਟ ਮਿਲ ਜਾਂਦਾ ਤੇ ਵਧੀਆ ਹੋ ਜਾਂਦਾ, ਉਹ ਜਿਹੜਾ ਨਾਲ ਸਾਡੀ ਪੈਲੀ ਹੈ। ਤੇ ਐ ਹੋ ਨਹੀਂ ਸਕਦਾ ਸੀ, ਨਹੀਂ ਤਾਂ ਅਸੀਂ ਅਸੀਂ ਕੋਈ ਕਮੀ ਨਹੀਂ ਛੱਡਣੀ। ਬਾਕੀ ਉਹਨਾਂ ਦੀ ਮਰਜ਼ੀ ਹੈ ਹਨਾ, ਤੇ ਆਪਣੀ ਹੁੰਦੀ ਪੈਲੀ ਫਿਰ ਤਾਂ ਕੋਈ ਗੱਲ ਨਹੀਂ। ਤੇ ਚਲੋ ਕੋਈ ਗੱਲ ਨਹੀਂ, ਇੰਨਾ ਹੀ ਬਹੁਤ ਹੈ ਜਿੰਨਾ ਹੈਗਾ, ਇੰਨਾ ਹੀ ਬਹੁਤ ਹੈ। ਤੇ thank you so much, ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਸੁਖਜਿੰਦਰ ਕੌਰ ਦਾ, ਵੀਰ ਹੈ ਕਿ ਭੈਣ ਹੈ? ਵੀਰ ਜੀ ਭੈਣ ਜੀ ਲੰਬਾਈ ਬਹੁਤ ਜ਼ਿਆਦਾ, ਚੌੜਾਈ ਘੱਟ ਹੈ, ਨਕਸ਼ਾ ਬਣਾਇਆ ਗਿਆ, ਕਿੰਨੇ ਬੈੱਡਰੂਮ ਹੈ ਬਣਾ ਰਹੇ ਹੋ? ਤੇ ਉਹ ਕਹਿੰਦੇ ਕਿ ਜ਼ਰੂਰ ਦੱਸਿਓ। ਹਾਂਜੀ, ਇਹਦੇ ਵਾਸਤੇ ਸਪੈਸ਼ਲ ਅਸੀਂ ਤੇ ਹਾਂਜੀ ਤੁਸੀਂ ਕਹਿ ਰਹੇ ਹੋ ਨਾ ਨਕਸ਼ਾ, ਤੇ ਨਕਸ਼ਾ ਹਜੇ ਇੱਕ ਡਰਾਇੰਗ ਜੀ ਬਣੀ ਸੀ, ਉਹ ਜਸਟ ਅਸੀਂ ਪਹਿਲਾਂ ਵੀਡੀਓ 'ਚ ਦਿਖਾ ਚੁੱਕੇ ਹਾਂ।
ਤੂੰ
ਕੌਣ ਤੇ ਇਹਦਾ ਸਪੈਸ਼ਲ ਅਸੀਂ ਬਹਿ ਕੇ ਤੁਹਾਡੀ ਵੀਡੀਓ ਤੁਹਾਡੇ ਲਈ ਬਣਾਵਾਂਗੇ, ਸਪੈਸ਼ਲ ਤੁਹਾਨੂੰ ਨਕਸ਼ਾ ਦਿਖਾਵਾਂਗੇ, ਪ੍ਰੋਪਰ ਬਣ ਕੇ ਆ ਜੇ ਜੋ ਵੀ ਹੈ ਤੁਹਾਨੂੰ।
ਦਮਨ।
ਬਸ ਤੁਸੀਂ ਵਲੌਗਾਂ 'ਚ ਬਣੇ ਰਹੋ, ਤੁਹਾਨੂੰ ਸਾਰਾ ਕੁਝ ਪਤਾ ਲੱਗੀ ਜਾਊਗਾ। ਬਾਕੀ ਜੋ ਨਕਸ਼ਾ ਹੈ ਉਹ ਅਵਤਾਰ ਚੰਗੀ ਤਰ੍ਹਾਂ ਸਮਝਾ ਦੇਣਗੇ। ਕੀ ਗੱਲ,
ਨਕਸ਼ਾ ਤਾਂ ਮੈਂ ਤਾਂ ਕੀ ਸਮਝਾਉਣਾ, ਬਸ ਉਹਦਾ ਸਿੰਪਲ ਜਿਹਾ ਹੀ ਹੈ ਕੋਈ।
ਨਕਸ਼ਾ ਦਿਖਾਈ ਦਿਓ ਨਾ।
ਹੁਣ ਛੋਟਾ ਜਿਹਾ ਸਾਡਾ ਘਰ ਹੈ, ਉਹਦੇ ਵਿੱਚ ਕਿੰਨੇ ਕਮਰੇ ਬਣਨਗੇ ਇੱਥੇ?
ਹਾਂ
ਦੋ ਟੂ ਰੂਮ ਸੈੱਟ ਬਣ ਜਾਊਗਾ, ਹੋਰ ਕੀ ਹੋਊਗਾ, ਇੱਕ ਡਰਾਇੰਗ ਰੂਮ ਹੋ ਜਾਊਗਾ।
ਹਾਂ, ਬਾਕੀ ਜੇ ਕਿਸੇ ਦਾ ਕਮੈਂਟ ਰਹਿ ਗਿਆ ਹੋਇਆ ਤੇ ਸੌਰੀ, ਤੁਸੀਂ ਨੈਕਸਟ ਟਾਈਮ ਕਮੈਂਟ ਜ਼ਰੂਰ ਕਰਿਓ ਤੇ ਅਸੀਂ ਜ਼ਰੂਰ ਰਿਪਲਾਈ ਕਰਾਂਗੇ।
ਬਾਕੀ ਜੋ ਨਕਸ਼ੇ ਦਾ ਇੱਕ ਵਾਰ ਪ੍ਰਿੰਟ ਆਊਟ ਆ, ਉਹ ਤੁਹਾਨੂੰ ਜ਼ਰੂਰ ਦਿਖਾ ਦਾਂਗੇ।
ਹਾਂ, ਜ਼ਰੂਰ ਦਿਖਾ ਦਾਂਗੇ, ਨੈਕਸਟ ਵਲੌਗਾਂ ਦੇ ਵਿੱਚ ਦਿਖਾ ਦਾਂਗੇ, ਬਣੇ ਰਹੋ ਵਲੌਗਾਂ 'ਚ। ਬਾਕੀ ਹੁਣ ਸਵੇਰੇ ਦੇਖਦੇ ਹਾਂ ਸਵੇਰੇ ਮਿਸਤਰੀ ਕੀ ਕਰਦੇ ਨੇ, ਬਣੇ ਰਿਹਾ ਵਲੌਗਾਂ 'ਚ। ਮੈਂ ਪਤਾ ਨਹੀਂ ਕਿਉਂ ਮੇਰੀ ਜ਼ੁਬਾਨ ਕਿੱਧਰ ਦੀ ਕਿੱਧਰ ਜਾਂਦੀ ਸੀ। ਦਮਨ ਤੂੰ ਕਿੱਧਰ ਆਇਆ? ਤੇ ਚਲੋ ਜੀ, ਹਨੇਰਾ ਬੜਾ ਹੋ ਗਿਆ, ਸਾਨੂੰ ਹਜੇ ਚਾਅ ਹੈ ਕਿ ਸਾਫ਼-ਸਾਫ਼ ਜਗ੍ਹਾ ਹੋਈ ਤੇ ਅਸੀਂ ਇੱਥੇ ਘੁੰਮੀਏ ਫਿਰੀਏ।
ਮੈਂ ਖੇਤ 'ਚ।
ਹੁਣ ਅਸੀਂ ਚੱਲੀਏ ਘਰੇ, ਤੇ ਫਿਰ ਤੁਸੀਂ ਜਾਂ ਤਾਂ ਸਵੇਰੇ ਇਹਨੂੰ ਕੰਟੀਨਿਊ ਕਰ ਦਾਂਗੇ ਵਲੌਗ ਨੂੰ, ਜਾਂ ਫਿਰ ਨਵਾਂ ਹੀ ਕੰਟੀਨਿਊ ਹੋ ਜਾਊਗਾ। ਠੀਕ ਹੈ ਜੀ, ਚਲੋ ਤੁਸੀਂ ਇੱਥੇ ਦੰਦ ਕੱਢਣ ਦੇ।
ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿਉਂ, ਹਜੇ ਤਾਂ ਚੱਲਣਾ ਵਲੌਗ, ਸਤਿ ਸ੍ਰੀ ਅਕਾਲ ਵਾਲੀ ਤਾਂ ਕੋਈ ਗੱਲ ਹੀ ਨਹੀਂ, ਲੰਬਾ ਚੱਲਣਾ।
ਅੱਛਾ, ਲੰਬਾ ਚੱਲਣਾ ਹਲੇ ਇਸ ਕੱਲ ਉਧਰ।
ਚਲੋ ਇਧਰੋਂ ਦੀ ਚੱਲੇ ਆ, ਉਧਰੋਂ ਦੀ ਕੋਈ ਚੜਿਆ ਨਹੀਂ ਜਾਂਦਾ।
ਚਲੋ ਠੀਕ। ਹੂੰ
ਨਾ ਚੜਿਆ ਜਾਓ ਇੱਧਰ, ਇੱਧਰ ਉਹ ਹੈ ਆਪਣੀ।
ਚੜੇਗਾ? ਹਾਂ, ਉਧਰੋਂ ਸਾਫ਼ ਹੈ, ਹਾਂ ਉਧਰੋਂ ਘਾਹ ਹੈ ਪਈ ਚ। ਚਲੋ ਚੱਕੋ ਆਪਦਾ ਸਾਈਕਲ, ਦੇਖ ਕਿੱਥੇ ਸੁੱਟਿਆ,
ਦੱਸ, ਇਹ ਕਿੱਥੇ ਸਿੱਟ ਕੇ ਚਲਾ ਗਿਆ?
ਭੱਜ ਗਿਆ ਉਧਰ,
ਇਹ ਚੀਜ਼ ਤਾਂ ਮੈਂ ਧਿਆਨ ਦਿੱਤੀ, ਹੁਣ ਤੁਸੀਂ ਧਿਆਨ ਦਿੱਤਾ ਇਹਤੇ ਕੋਈ ਮਤਲਬ ਹੀ ਨਹੀਂ।
ਪਰਨੀਤ ਚਲਾ ਕੇ ਆਇਆ ਉੱਥੋਂ।
ਅੱਛਾ, ਤੂੰ ਲੈ ਕੇ ਆਇਆ, ਠੀਕ ਹੈ। ਮੈਂ ਕਿਹਾ ਉਹ ਛੱਡ ਕੇ ਵਗ ਗਿਆ।
ਨਹੀਂ ਨਹੀਂ, ਚਲੋ
ਫੇਰ ਕਾਲੀ ਕੁੜੀ ਤੇਰੀ ਸਰੀ ਵੱਲ ਮੋੜੀ।
ਚਲੋ।
ਚਲੋ ਚਲੋ ਚਲੋ, ਦੇਖ ਦੇਖ।
ਮੈਨੂੰ ਵੀ ਬਿਠਾ ਲਓ।
ਚਲੋ ਜੀ, ਸਤਿ ਸ਼੍ਰੀ ਅਕਾਲ। ਉਹੀ ਵਲੌਗ ਆਪਾਂ ਨੇ ਕੰਟੀਨਿਊ ਕਰਤਾ। ਸਵੇਰ ਦਾ ਟਾਈਮ ਆ ਤੇ ਅੱਜ ਜਿਹੜੇ ਮਿਸਤਰੀ ਨੇ ਆ ਗਏ ਨੇ ਸਵੇਰੇ ਹੀ, ਤੇ ਕੱਲ ਮਿਸਤਰੀ ਸਾਨੂੰ ਕਹਿ ਗਏ ਸੀ ਕਿ ਅੱਜ ਨੀਂਹ ਰੱਖੀ ਜਾਏਗੀ, ਤੇ ਹੁਣ ਦੇਖਦੇ ਆ ਕਿੰਨੇ ਕੁ ਵਜੇ ਤੱਕ ਕੰਮ ਸ਼ੁਰੂ ਕਰਦੇ ਨੇ। ਤੇ ਬਾਬਾ ਜੀ ਨੂੰ ਫੋਨ ਕਰਤਾ, ਉਹ ਆ ਜਾਣਗੇ ਅਰਦਾਸ ਕਰਨ ਵਾਸਤੇ। ਬਾਕੀ ਤੁਸੀਂ ਬਣੇ ਰਹੋ ਵਲੌਗ 'ਚ, ਠੀਕ ਹੈ? ਤੁਹਾਨੂੰ ਦਿਖਾਈ ਜਾਵਾਂਗੇ ਵਲੌਗ, ਕੰਟੀਨਿਊ ਕੰਟੀਨਿਊ ਹੀ ਆਉਣਗੇ, ਠੀਕ ਹੈ? ਤੇ ਗਗਨ ਨੇ ਵੀ ਅੱਜ ਛੁੱਟੀ ਕਰ ਲਈ, ਸਕੂਲ ਜਾਣਾ ਸੀ, ਫਿਰ ਗਗਨ ਨੇ ਮਾਰ ਲਈ ਛੁੱਟੀ ਤੇ ਬੱਚਿਆਂ ਨੇ ਵੀ ਛੁੱਟੀ ਕਰਾਤੀ। ਬੱਚਿਆਂ ਨੂੰ ਮੈਂ ਕਿਹਾ ਚਲੋ ਕਿ ਪਹਿਲੀ ਵਾਰੀ ਇਹ ਕੰਮ ਕਰਨ ਲੱਗੇ ਆ ਤੇ ਬੱਚੇ ਵਿਚਾਰੇ ਵੀ ਸਾਡੇ ਕੋਲ ਹੀ ਰਹਿਣ ਘਰੇ, ਤੇ ਸਾਰੇ ਜਾਣੇ ਦੇਖਾਂਗੇ। ਇਹ ਭਾਗਾ ਭਰਿਆ ਦਿਨ ਚੜ੍ਹੇ ਅੱਜ। ਤੇ ਚਲੋ ਬਾਕੀ ਤੁਹਾਡੇ ਭੈਣ ਭਰਾਵਾਂ ਦਾ ਬਹੁਤ ਬਹੁਤ thank you ਜਿਹੜੇ ਇੰਨੀਆਂ ਬੈਸਟ ਵਿਸ਼ੇਸ ਦਿੰਦੇ ਤੁਹਾਨੂੰ ਸਾਨੂੰ। ਤੇ ਚਲੋ ਜੀ, ਆਪਾਂ ਇੱਥੋਂ ਹੀ ਵਲੌਗ ਕੰਟੀਨਿਊ ਕਰ ਦਾਂਗੇ। ਤੇ ਲਓ ਜੀ, ਇੱਧਰ ਤਿਆਰੀਆਂ ਹੋ ਰਹੀਆਂ ਨੇ ਲੈਂਟਰ ਦੀਆਂ, ਲੈਂਟਰ ਦੀਆਂ ਨਹੀਂ, ਪਿੱਛੇ ਨੀਹਾਂ ਭਰਨ ਦੀਆਂ, ਤਾਂ ਅਵਤਾਰ ਸਮਾਨ ਲਿਆਉਣ ਲੱਗੇ ਪਏ ਨੇ। ਤੇ ਇੱਧਰ ਆਪਣੇ ਬਾਥਰੂਮ ਵਾਲੇ ਮਿਸਤਰੀ ਵੀ ਆ ਗਏ ਨੇ। ਲੈ, thank you so ਮੱਚ। ਤੇ ਮਿਸਤਰੀ ਆ ਗਏ ਨੇ ਬਾਥਰੂਮ ਵਾਲੇ ਵੀ। ਬਾਕੀ ਹੁਣ ਤੁਸੀਂ ਬਣੇ ਰਹੋ ਵਲੌਗਾਂ 'ਚ, ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ 'ਚ ਕਿ ਕੀ ਕੀ ਚੱਲਦਾ। ਉੱਥੇ ਰੱਖ ਦੇ ਪੁੱਤ, ਮਾਸੀ ਨੂੰ ਫੜਾ ਦੇ। ਹਾਂਜੀ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਵਲੌਗ 'ਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ
ਟੈਨਸ਼ਨ 'ਚ ਨਾ ਰਹੋ, ਕੋਈ ਗੱਲ ਨਹੀਂ ਆ, ਗੁਰੂ ਮਹਾਰਾਜ ਸਾਡੇ ਨਾਲ ਆ।
ਮੈਂ ਟੈਨਸ਼ਨ ਚ ਨਹੀਂ, ਖੁਸ਼ੀ ਵੀ ਹੋ ਰਹੀ ਹੈ, ਪਰ ਬਸ ਹਾਂ।
ਟੈਨਸ਼ਨ ਨਹੀਂ ਹੈ, ਕੋਈ ਗੱਲ ਨਹੀਂ। ਤੂੰ ਸਵੇਰੇ ਸਵੇਰੇ ਪੁੱਠੇ ਕੰਮ ਕਰਨ ਲੱਗ ਪਿਆ ਹੈ? ਪਤਾ ਕੀ ਪੁੱਠੇ ਕੰਮ ਕਰਨ ਲੱਗ ਪਿਆ ਸਵੇਰੇ ਸਵੇਰੇ ਹੈ? ਮੇਰੇ ਮੂੰਹ ਤੇ ਲਾਤਾ, ਮੂੰਹ ਹੀ ਲਾ।
ਇਹਦੇ ਤੇ ਲਾ
ਇੱਥੇ ਲਾ ਜਿਹੜੇ ਗਲ ਪੈ ਕੇ ਗਿਆ ਜਿਹੜਾ।
ਆ ਤੇ ਲਾਗੂ ਤੇ ਲਾ।
ਮੇਰੀ ਗੱਲ ਸੁਣ, ਮੈਂ ਛੁੱਟੀ ਕਰਾਈ ਪਤਾ ਪਾਣੀ ਪੈ ਕੇ ਸਾਰਾ ਦਿਨ। ਛੁ- ਛੁੱਟੀ ਕਰਾਈ, ਮਿਸਤਰੀਆਂ ਦੇ ਦੁਆਲੇ ਰਹਿਣਾ ਸਾਰਾ ਦਿਨ, ਮਿਸਤਰੀਆਂ ਦੇ ਕੋਲ ਹੀ ਰਹਿਣਾ ਸਾਰਾ ਦਿਨ।
ਉਹ ਆਂਹਦੀ ਮੈਨੂੰ ਦੱਸ ਦਿਆ ਕਰੋ ਰਾਤ ਨੂੰ ਤੇ ਚਾਹ ਮੈਂ ਪਰੌਂਠੇ ਲਾ ਲਾ ਕੇ।
ਨਹੀਂ
ਅਰੇ ਪਰੌਂਠੇ ਲਾ
ਚਲੋ ਖਾ ਲੈਣਗੇ, ਪਿੱਛੋਂ ਜੀ ਬੈਠੇ ਨੇ ਤੇ ਜਿਹੜਾ
ਕੋਈ ਸ਼ਗਨ ਸਵਾਰ ਦਾ ਨਹੀਂ ਪਤਾ।
ਇਹ ਆਪਣੇ ਵੀ ਮਕਾਨ ਏਦਾਂ ਹੀ ਛੱਤ ਛੱਤੇ
ਲੈ, ਗਲਤ ਗੱਲ ਹੈ ਫਿਰ, ਇਹ ਤਾਂ ਬੜੀ ਗਲਤ ਗੱਲ ਹੈ ਤੁਹਾਡੀ।
ਹੋਰ ਇਹ ਕਹਿੰਦੇ ਅਸੀਂ ਆਪਣੇ ਘਰ ਵੀ ਨਹੀਂ ਸੱਦਦੇ।
ਨਹੀਂ, ਇੱਥੇ ਨਿਯਮਾਂ ਜਦੋਂ ਅਰਦਾਸ ਤਾਂ ਉਹ ਵੀ ਕੀਤੀ ਸੀ, ਸ਼ਗਨ ਨੂੰ ਯਾਦ ਨਹੀਂ ਹੈ ਕੀ ਕੀਤਾ ਸੀ ਕੀ ਨਹੀਂ ਕੀਤਾ ਸੀ।
ਆਪਾਂ ਹੈ ਹੀ ਨਹੀਂ ਹਾਂ ਦੋਨੇ ਇੱਥੇ।
ਨਾ, ਮੈਂ ਖੜਾ ਸੀਗਾ ਉਦੋਂ, ਖੜਾ ਸੀਗਾ ਮੈਂ ਜਦੋਂ
ਨਹੀਂ ਨਹੀਂ, ਆਪਾਂ ਹੈ ਨਹੀਂ ਹਾਂ। ਲੈ ਦੱਸ, ਘਰ
ਭਾਜੀ ਬਹਿ ਗਿਆ।
ਸ਼ੁਰੂ ਕਰਨ ਲੱਗੇ ਸੀ।
ਘਰ ਦੀ ਫੈਮਿਲੀ ਚੋਂ ਇੱਕ।
ਤੁਸੀਂ ਹੈ ਨਹੀਂ ਸੀ ਅਵਤਾਰ।
ਆ ਤੇ ਵਿਆਹ ਸੁਣ ਭਾਜੀ, ਘਰ ਤਾਂ ਸੋਨੂੰ ਜਦੋਂ ਆਈ ਵਿਆਹ ਕੇ ਉਦੋਂ ਹੀ ਭਾਂਡੇ ਦੀ ਤਿਆਰੀ ਕੀਤੀ ਸੀ
ਹਾਂ
ਹਾਂ
ਹਾਂ,
ਵੀ ਨੂੰਹ ਆ ਗਈ ਘਰੇ, ਤੇ ਚੱਲ ਹੋਰ ਵੀ ਆਉਣੀਆਂ ਨੇ ਦੋ, ਤੇ ਨੂੰਹ
ਉਦੋਂ ਤੁਹਾਨੂੰ
ਨੂੰ ਆਉਣ ਤੋਂ ਬਾਅਦ
ਆਉਣ ਕਰਕੇ ਨਹੀਂ।
ਦੂਜੀ ਫੈਮਿਲੀ ਦੀ ਸ਼ਾਦੀ।
ਦਮਨ ਸਿਮਰਨ ਛੋਟੀ ਜਿਹੀ
ਹਾਂ,
ਆ ਤੇ
ਸੀ ਉਦੋਂ,
ਹੋਰ ਨਾ,
ਫੇਰ ਤੇ ਪਤਾ ਸੋਨੂੰ ਨੂੰ ਬੁਲਾਇਆ ਨੀ ਉਰੇ।
ਤੇ ਫੌਜ 'ਚ ਰਹਿੰਦੇ ਸੀਗੇ
ਸੋਨੂੰ ਥੋੜਾ ਫੌਜ 'ਚ ਸੀ।
ਮੈਂ ਤਾਂ ਪਿੰਡ ਹਾਂ, ਮੈਂ ਪਿੰਡ ਹਾਂ।
ਫਿਰ ਆ ਕੇ ਬਣਾਇਆ ਨਾ,
ਸੋ ਭਾਜੀ ਤੇ
ਆਓ, ਨਹੀਂ ਨਹੀਂ, ਜਦੋਂ ਨੀਹਾਂ ਭਰੀਆਂ ਮੈਂ ਪਿੰਡ ਹੀ ਹਾਂ।
ਜਦੋਂ ਆਪਾਂ ਆ ਗਏ ਸੀ, ਜਦੋਂ ਡੈਡੀ ਰਿਟਾਇਰ ਹੋ ਗਏ ਫੇਰ ਘਰ ਪਾਇਆ ਇਹ।
ਆਹੋ, ਉਹ ਤੇ ਫੌਜ ਚ ਤਾਂ ਆ ਗਏ ਸੀ, ਤੁਸੀਂ ਪਿੰਡ ਰਹਿੰਦੇ ਸੀ।
ਫੌਜ ਚੋਂ ਆ ਗਏ ਸੀ, ਪਿੰਡ ਥੋੜਾ ਚਿਰ ਹੀ ਰਹੇ ਡੈਡੀ ਰਿਟਾਇਰਮੈਂਟ ਤੋਂ ਬਾਅਦ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੀ ਖਾਲੀ ਕਰਤਾ ਉਹ।
ਨਹੀਂ, ਉਦੋਂ ਮੈਂ ਕਿਹਾ ਜਦ ਨੀਹਾਂ ਭਰੀਆਂ ਗਈਆਂ ਮੈਂ ਨਹੀਂ ਆਈ ਇੱਥੇ, ਆਪੇ ਹੀ ਨਹੀਂ ਆਈ, ਪਿੰਡ ਹੀ ਹਾਂ।
ਹਾਂ, ਪਰ ਉਹ ਐ ਸੀ ਸਾਰਾ ਕੁਝ ਉਹ ਤਾਂ ਹੁੰਦਾ ਹੀ ਅਰਦਾਸ ਕਰਕੇ ਹੀ ਹੁੰਦਾ ਸਾਰਾ ਕੁਝ।
ਹਾਂ।
ਛੇਤੀ ਕਰੋ ਬਾਬਿਆਂ ਨੂੰ ਕਹਿ।
ਲਓ ਜੀ, ਅੱਜ ਕਹਿ ਰਹੇ ਨੇ ਕਿ ਨੀਂਹ ਅਵਤਾਰ ਕੱਲ ਕਹਿੰਦਾ ਨੀਂਹ ਪੱਥਰ ਰੱਖਣਾ, ਮੈਂ ਨੀਂਹ। ਲੋਕੀ ਸਿਰ ਸਿਰ ਚਾਹ ਪੀਂਦੇ ਤੇ ਸਾਡਾ ਦਮੂ ਸਿਰ ਸਿਰ ਖਾਂਦਾ ਤਰਬੂਜ, ਕਿਉਂਕਿ ਦਮਨ ਨੂੰ ਨਾ ਚਾਹ ਪੀਣ ਨਾਲ ਅਲਰਜੀ ਏ।
ਵਾਟਰਮੈਲਨ। ਉਹ ਨੀ ਜਿਹੜੇ ਹਿੱਪੋ ਹਿੱਪੋਪੋਟੇਮਸ ਹੁੰਦੇ, ਉਹ ਵੀ ਆਹ ਖਾਂਦੇ ਨੇ
ਸਹੀ ਗੱਲ ਹੈ ਪਰਨੀਤ, ਹਾਂ ਪੱਕਾ ਪੱਕਾ।
ਤਰਬੂਜ ਖਾਂਦੇ ਨੇ ਹਿੱਪੋਪੋਟੇਮਸ। ਐ ਐ ਮੂੰਹ ਢੱਕ ਲੈਣ ਸਾਰਾ, ਫਿਰ ਉਹ ਉਹਦੇ ਉਹਦੇ ਮੂੰਹ ਚ ਪਾ ਜਾਂਦੇ ਸਾਰਾ, ਫਿਰ ਉਹ ਐਂ ਹੌਲੀ ਹੌਲੀ ਕਰਕੇ ਖਾ ਜਾਂਦੇ।
ਹਾਂ, ਉਹ ਸਾਰਾ ਹੀ ਪਾ ਜਾਂਦੇ ਨੇ। ਹਾਂ, ਤੇ ਇੱਧਰ ਬਾਸੀ ਸਾਹਿਬ ਵੀ ਬ੍ਰੈਡ ਖਾ ਰਹੇ ਨੇ ਸਵੇਰੇ ਸਵੇਰੇ।
ਦਮੂ ਉਹੀ ਹੈ ਬਸ, ਹਿੱਪੋਪੋਟੇਮਸ ਹੀ ਹੈ।
ਕੀ ਹਿੱਪੋਪੋਟੈਮਸ?
ਹਿੱਪੋਪੋਟੇਮਸ।
ਹਿੱਪੋਪੋਟੈਮਸ
ਸਪੈਲਿੰਗ ਸੁਣਾ ਦੇ, ਮੈਂ ਮੰਨ ਜੂੰਗੀ ਤੈਨੂੰ।
ਹਿੱਪੋ ਹੈ ਤਾਂ H I P P O, hippo.
ਆ ਲੈ।
ਤੇ ਉਹ ਜਿਹੜਾ ਪਿੱਛੇ ਰਹਿ ਗਿਆ ਸ਼ਬਦ, ਉਹਦੇ ਸੁਣਾ।
ਲੈ ਕਿਉਂ ਉਹੀ ਮੈਂ ਉਹਦਾ ਉਹਦਾ ਮੈਂ ਸਰਨੇਮ ਕਿਉਂ ਬੋਲਦਾ?
ਤੇ ਦਮਨ ਖਾਣ ਲੱਗਾ ਤੇ ਦਮਨ ਇੰਨਾ ਨਹੀਂ ਵੱਢਦੇ ਹੁੰਦੇ ਪਾ- ਉਹ ਦੇਖਿਓ ਤਾਂ ਦੇਖਿਓ।
ਆਟਾ ਚ ਜਾਤਾ।
ਕਿੱਥੇ ਵੱਡਿਆ ਹੈ?
ਉਹ ਹਾਏ ਹਾਏ, ਦਮਨ ਤੇ ਤਿਆਰੀ ਕੱਸ ਲਈ ਜੀ ਦਮਨ।
ਦਵਾ ਚੁੰਨੀ ਇੰਨੀ ਪ੍ਰੈਸ ਕਿੰਨੇ ਮਾਰ ਕੇ ਦਿੱਤੀ ਤੈਨੂੰ?
ਦਮੂ ਹਿੱਪੋ ਹੀ ਲੱਗ ਰਹੀ ਹੈ ਉਹ।
ਇਹ ਕਹਿੰਦਾ ਹਿੱਪੋ ਨਹੀਂ ਹੁੰਦੇ ਜਿਹੜੇ ਉਹ ਖਾਂਦੇ ਨੇ ਵਾਟਰਮੈਲਨ
ਤੂੰ ਸਪੈਲਿੰਗ ਸੁਣਾ ਦੇ ਹਿਪੋਪੋਟਾਮਸ ਦੇ।
ਖਾਂਦੇ ਨੇ। ਆਪਾਂ ਘਰ ਦੀ ਨੀਂਹ ਰੱਖਣੀ ਅੱਜ ਹਨਾ, ਤੇ ਹਜੇ ਨੀਂਹ ਪੱਥਰ ਅੱਡ ਹੁੰਦਾ, ਨੀਂਹ ਅੱਡ ਹੁੰਦੀ ਹੈ, ਤੇ ਉਹਦੀ ਆਪਾਂ ਕਰਦੇ ਆ ਤਿਆਰੀ।
ਚੁੰਨੀ ਪੱਥਰੀ ਹੋ ਗਏ ਨੇ।
ਇਹ ਤੁਸੀਂ ਹੁਣ ਦੂਸਰੀ ਵਲੌਗ 'ਚ ਦੇਖਿਓ, ਠੀਕ ਹੈ, ਜਿਹੜੀ ਤਿਆਰੀ ਕਰਨੀ, ਕਿਹੜਾ ਕਿਹੜਾ ਸਮਾਨ ਰੱਖਣਾ, ਕੀ ਕੀ ਕਰਨਾ, ਜੋ ਵੀ ਹੈਗਾ ਅਗਲੇ ਵਲੌਗ 'ਚ ਤੁਹਾਨੂੰ ਦੱਸਾਂਗੇ, ਠੀਕ ਹੈ। ਕਿਉਂਕਿ ਅੱਜ ਵਾਲਾ ਵਲੌਗ ਆਪਾਂ ਇੱਥੇ ਕੰਪਲੀਟ ਕਰਦੇ ਹਾਂ, ਫਿਰ ਹੁਣ ਨਵਾਂ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ ਜੀ। ਰੱਖ ਦੇ।
ਓਹੋ।